ਸੁਬਾਹ ਦੀ ਸ਼ਿਕਾਇਤ ਸਰਕੂਲੇਟ ਹੋ ਰਹੀ ਹੈ, ਉਹਦੇ ਵਿੱਚ ਮੇਰਾ ਨਾਮ ਵੀ ਆਉਂਦਾ। ਤੋ ਮੈਂ ਇਸ ਕਰਕੇ ਤੁਹਾਡੇ ਦਰਸ਼ਨ ਕਰ ਰਿਹਾ ਕਿ ਮੈਂ ਆਪਣਾ ਵਰਸ਼ਨ ਜਿਹੜਾ ਹੈ ਉਹ ਕਲੀਅਰ ਕਰ ਸਕਾਂ। ਪਹਿਲੀ ਗੱਲ ਤਾਂ ਕਿ ਇਸ ਗੋਲੀ ਕਾਂਡ ਦੇ ਸੰਬੰਧ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਜੁਡੀਸ਼ੀਅਲ ਕਮਿਸ਼ਨ ਬਣਾਇਆ ਸੀ, ਜਿਹੜਾ ਹਾਈਐਸਟ ਲੈਵਲ ਆਫ ਕਮਿਸ਼ਨ ਹੈ, ਜੁਡੀਸ਼ੀਅਲ ਕਮਿਸ਼ਨ। ਜਸਟਿਸ ਗੁਰਨਾਮ ਸਿੰਘ ਹਾਈ ਕੋਰਟ ਦੇ ਰਿਟਾਇਰਡ ਜੱਜ ਸਨ। ਉਸ ਕਮਿਸ਼ਨ ਨੇ ਇਸ ਦੀ ਪੜਤਾਲ ਕੀਤੀ। ਉਸ ਪੜਤਾਲ ਦੇ ਮੈਂ ਰੈਲੇਵੈਂਟ ਪੇਜਸ ਜਿਹੜੇ ਹੈ, ਉਹਦੇ ਪੈਰਾ 41 ਦੇ ਵਿੱਚ ਲਿਖਿਆ ਹੋਇਆ ਕਿ ਸ਼੍ਰੀ ਏ.ਕੇ. ਸ਼ਰਮਾ, ਐਸਪੀ ਆਪਰੇਸ਼ਨ, ਜੋ ਕਿ ਸੀਆਰਪੀ ਦਾ ਐਸਪੀ ਸੀ ਉਸ ਵਕਤ, ਉਸ ਦਾ ਨਿਰੀਖਣ ਕੀਤਾ ਗਿਆ ਔਰ ਉਸਨੇ ਦੱਸਿਆ ਕਿ ਕੋਈ 4 ਵਜੇ ਦੇ ਕਰੀਬ ਉਸਨੇ ਗੋਲੀਆਂ ਚਲਾਉਣ ਦਾ ਆਪਣਾ ਫੈਸਲਾ ਕੀਤਾ ਅਤੇ ਉਸ ਸਮੇਂ ਉਸਨੇ ਜ਼ਿਲ੍ਹਾ ਮੈਜਿਸਟ੍ਰੇਟ ਪਾਸੋਂ ਵਾਇਰਲੈਸ ਉੱਤੇ ਵੀ ਇਜਾਜ਼ਤ ਨਹੀਂ ਲਈ ਸੀ, ਕਿਉਂਕਿ ਇਹ ਸੰਭਵ ਨਹੀਂ ਸੀ। ਇਹ ਐਸਪੀ ਆਪਰੇਸ਼ਨ ਨੇ ਕਿਹਾ ਕਿ ਮੈਂ ਉਸ ਟਾਈਮ ਤੇ ਮੈਂ ਐਡੀਸ਼ਨਲ ਡਿਪਟੀ ਕਮਿਸ਼ਨਰ ਜਲੰਧਰ ਸੀ, ਡਿਪਟੀ ਕਮਿਸ਼ਨਰ ਟ੍ਰੇਨਿੰਗ ਤੇ ਗਏ ਹੋਏ ਸੀ ਇੱਕ ਵੀਕ ਦੀ, ਇਸ ਕਰਕੇ ਮੈਂ ਬਤੌਰ ਡੀਸੀ ਮੇਰੇ ਕੋਲੇ ਚਾਰਜ ਸੀਗਾ। ਤੋ ਇਹ ਹੁਣ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਚਲਾਉਣ ਦਾ ਹੁਕਮ ਉਹਨੇ ਦਿੱਤਾ ਤੇ ਮੈਥੋਂ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਜਾਂ ਜ਼ਿਲ੍ਹਾ ਮੈਜਿਸਟ੍ਰੇਟ ਉਸਨੇ ਕੋਈ ਆਗਿਆ ਨਹੀਂ ਲਈ ਸੀ। ਅੱਗੇ ਰਿਪੋਰਟ ਦਾ ਜਿਹੜਾ ਹੈ ਪੈਰਾ 71 ਕਿ ਜ਼ਿਲ੍ਹਾ ਜੱਜ, ਜ਼ਿਲ੍ਹਾ ਮੈਜਿਸਟ੍ਰੇਟ, ਕਿਉਂਕਿ ਜੁਡੀਸ਼ੀਅਲ ਲੈਂਗੁਏਜ ਯੂਜ਼ ਕਰ ਲਈ, ਜ਼ਿਲ੍ਹਾ ਮੈਜਿਸਟ੍ਰੇਟ ਪੁਲਿਸ ਸਟੇਸ਼ਨ ਨਕੋਦਰ, ਜੋ ਕਿ ਸ਼ੇਰਪੁਰ ਪੁਲ ਜਿੱਥੇ ਗੋਲੀਆਂ ਚੱਲੀਆਂ ਸਨ, ਤੋਂ 1 ਕਿਲੋਮੀਟਰ ਤੱਕ ਦੇ ਨੇੜੇ ਫਾਸਲੇ ਦੇ ਵਿੱਚ ਪੁਲਿਸ ਸਟੇਸ਼ਨ ਵਿਖੇ ਮੌਜੂਦ ਸੀ, ਪਰੰਤੂ ਏ.ਕੇ. ਸ਼ਰਮਾ, ਸੁਪਰਡੈਂਟ ਆਫ ਪੁਲਿਸ ਆਪਰੇਸ਼ਨ ਨੇ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਵਾਇਰਲੈਸ ਦੇ ਰਾਹੀਂ ਵੀ ਆਗਿਆ ਨਹੀਂ ਲਈ ਸੀ। ਉਸਨੇ ਦੱਸਿਆ ਕਿ ਉਸ ਸਮੇਂ ਮੈਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਵਾਇਰਲੈਸ ਤੇ ਆਗਿਆ ਨਹੀਂ ਲਈ, ਕਿਉਂਕਿ ਇਹ ਸੰਭਵ ਨਹੀਂ ਸੀ। ਅੱਗੇ ਲਿਖਿਆ, ਸ਼੍ਰੀ ਸ਼ਰਮਾ ਨੇ ਭੀੜ ਤੇ ਗੋਲੀ ਚਲਾਉਣ ਤੋਂ ਪਹਿਲਾਂ ਜ਼ਿਲ੍ਹਾ ਮੈਜਿਸਟ੍ਰੇਟ ਦੀ ਆਗਿਆ ਨਹੀਂ ਲਈ ਸੀ। ਇਹ ਵੀ ਉਹਨਾਂ ਨੇ ਰਿਪੀਟ ਕੀਤਾ। ਪੈਰਾ 76 ਰਿਪੋਰਟ ਦਾ ਹੈ, ਜਿਸ ਵਿੱਚ ਜਸਟਿਸ ਗੁਰਨਾਮ ਸਿੰਘ ਜੀ ਨੇ ਰਿਕਾਰਡ ਕੀਤਾ ਹੈ ਕਿ ਗੋਲੀਆਂ ਚੱਲਣ ਤੋਂ ਬਾਅਦ ਵੀ ਸ਼੍ਰੀ ਏ.ਕੇ. ਸ਼ਰਮਾ ਨੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਭੀੜ ਉੱਤੇ ਗੋਲੀਆਂ ਚਲਾਉਣ ਬਾਰੇ ਸੁਨੇਹਾ ਨਹੀਂ ਦਿੱਤਾ ਸੀ, ਜਦਕਿ ਜ਼ਿਲ੍ਹਾ ਮੈਜਿਸਟ੍ਰੇਟ ਕੇਵਲ 1 ਕਿਲੋਮੀਟਰ ਦੇ ਫਾਸਲੇ ਤੇ ਮੌਜੂਦ ਸੀ, ਕਿਉਂਕਿ ਸ਼ੇਰਪੁਰ ਵਿਲੇਜ ਜਿੱਥੇ ਗੋਲੀ ਚੱਲੀ ਔਰ ਪੁਲਿਸ ਸਟੇਸ਼ਨ ਜਿੱਥੇ ਮੈਂ ਬੈਠਾ ਸੀ, ਉਹ 1 ਕਿਲੋਮੀਟਰ ਦਾ ਫਾਸਲਾ ਸੀ। ਅੱਗੇ ਲਿਖਿਆ ਹੈ ਕਿ ਇੱਥੋਂ ਤੱਕ ਉਸਨੇ ਐਸਐਸਪੀ ਜਾਂ ਜ਼ਿਲ੍ਹਾ ਮੈਜਿਸਟ੍ਰੇਟ ਦੀ ਮਦਦ ਨਹੀਂ ਲਈ, ਜੋ ਕਿ 1 ਕਿਲੋਮੀਟਰ ਦੇ ਫਾਸਲੇ ਤੇ ਉਪਲਬਧ ਸਨ। ਪੈਰਾ ਰਿਪੋਰਟ ਦੇ ਪੈਰਾ 45 ਦੇ ਵਿੱਚ ਜਸਟਿਸ ਗੁਰਨਾਮ ਸਿੰਘ ਨੇ ਰਿਕਾਰਡ ਕੀਤਾ ਹੈ ਕਿ ਸ਼ੇਰਪੁਰ ਪੁਲ ਵਿਖੇ ਗੋਲੀਆਂ ਚਲਾਉਣ ਵਾਲੇ ਪਤਾ ਲੱਗਣ ਉੱਤੇ ਏਡੀਸੀ ਅਤੇ ਐਸਐਸਪੀ ਘਟਨਾ ਸਥਲ ਤੇ ਪਹੁੰਚੇ, ਕਿਉਂਕਿ ਉਹਨਾਂ ਨੇ ਸਾਨੂੰ ਦੱਸਿਆ ਹੀ ਨਹੀਂ। ਜਦੋਂ ਅਸੀਂ ਸੁਣਿਆ ਆਵਾਜ਼ ਤਾਂ ਅਸੀਂ ਉੱਥੇ ਘਟਨਾ ਸਥਲ ਤੇ ਪਹੁੰਚੇ। ਤੋ ਇਸ ਰਿਪੋਰਟ ਤੋਂ ਇਹ ਸਪਸ਼ਟ ਹੈ ਕਿ ਮੈਂ ਜੁਡੀਸ਼ੀਅਲ ਕਮਿਸ਼ਨ ਦੀ ਇਨਕੁਆਇਰੀ ਰਿਪੋਰਟ ਤੋਂ ਸਪਸ਼ਟ ਹੈ ਕਿ ਨਾ ਤਾਂ ਮੈਂ ਗੋਲੀ ਚੱਲਣ ਵੇਲੇ ਸ਼ੇਰਪੁਰ ਘਟਨਾ ਸਥਲ ਤੇ ਹਾਜ਼ਰ ਸੀ ਜਿੱਥੇ ਗੋਲੀ ਚੱਲੀ, ਅਤੇ ਨਾ ਹੀ ਮੇਰੇ ਵੱਲੋਂ ਫੋਰਸ ਦੀ ਵਰਤੋਂ ਜਾਂ ਗੋਲੀ ਚਲਾਉਣ ਦਾ ਕੋਈ ਹੁਕਮ ਦਿੱਤਾ ਗਿਆ, ਕਿਉਂਕਿ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਮੈਂ ਖੁਦ ਚਲਾਉਣ ਦਾ ਹੁਕਮ ਦਿੱਤਾ। ਇੱਥੋਂ ਤੱਕ ਕਿ ਪੁਲਿਸ ਵੱਲੋਂ ਮੈਥੋਂ ਗੋਲੀ ਚਲਾਉਣ ਬਾਰੇ ਕੋਈ ਆਗਿਆ ਵੀ ਨਹੀਂ ਲਈ ਗਈ ਸੀ, ਹੁਕਮ ਤਾਂ ਕੀ ਲੈਣਾ ਸੀ। ਇੱਥੋਂ ਤੱਕ ਕਿ ਗੋਲੀ ਚਲਾਉਣ ਤੋਂ ਬਾਅਦ ਵੀ ਐਸਪੀ ਆਪਰੇਸ਼ਨ ਵੱਲੋਂ ਗੋਲੀ ਚਲਾਉਣ ਦੀ ਸੂਚਨਾ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਸ ਕਰਕੇ ਮੈਂ ਨਿਮਰਤਾ ਸਹਿਤ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਜੋ ਗੋਲੀ ਕਾਂਡ ਸੀ ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਸੀ, ਨਾ ਮੈਂ ਉੱਥੇ ਮੌਜੂਦ ਸੀ ਔਰ ਨਾ ਹੀ ਮੇਰੇ ਵੱਲੋਂ ਕੋਈ ਫੋਰਸ ਦਾ ਜਾਂ ਗੋਲੀ ਚਲਾਉਣ ਦਾ ਆਰਡਰ ਦਿੱਤਾ ਗਿਆ ਔਰ ਨਾ ਹੀ ਮੈਥੋਂ ਵਾਇਰਲੈਸ ਤੇ ਕੋਈ ਪਰਮਿਸ਼ਨ ਲਈ ਗਈ, ਜਿਹੜੀ ਕਿ ਜੁਡੀਸ਼ੀਅਲ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਮੈਂ ਕਹਿ ਰਿਹਾ, ਆਪਣੇ ਵੱਲੋਂ ਜਿਹੜਾ ਹੈ ਉਹ ਕੁਝ ਵੀ ਨਹੀਂ ਕਹਿ ਰਿਹਾ। ਅੱਗੇ ਜਿਹੜੀ ਸ਼ਿਕਾਇਤ ਹੈ ਇਹਦੇ ਵਿੱਚ ਇੱਕ ਦੋ ਗੱਲਾਂ ਲਿਖੀਆਂ ਹੋਈਆਂ ਕਿ ਉਸ ਸਮੇਂ ਦੇ ਐਕਟਿੰਗ ਡਿਪਟੀ ਕਮਿਸ਼ਨਰ ਦਰਬਾਰਾ ਸਿੰਘ ਗੁਰੂ ਦੇ ਹੁਕਮ ਤੇ ਪੋਸਟਮਾਰਟਮ ਕੀਤਾ ਗਿਆ। ਹੁਣ ਇਹ ਦੇਖੋ ਵੀ ਪੋਸਟਮਾਰਟਮ ਤਾਂ ਜਿਹੜਾ ਹੈ ਕਰਾਉਣਾ ਹੀ ਹੁੰਦਾ, ਜੇ ਪੋਸਟਮਾਰਟਮ ਨਾ ਕਰਾਓ ਤਾਂ ਇਹਦਾ ਮਤਲਬ ਤੁਸੀਂ ਖੁਰਦ-ਬੁਰਦ ਕਰ ਰਹੇ ਹੋ। ਤੇ ਇਸ ਕਰਕੇ ਪੋਸਟਮਾਰਟਮ ਜਿਹੜਾ ਹੈ ਮੇਰੇ ਕੋਲੇ ਪੁਲਿਸ ਲੈ ਕੇ ਆਈ ਕਿ ਪੋਸਟਮਾਰਟਮ ਕਰਾਉਣਾ, ਉਹ ਤੇ ਮੈਂ ਆਗਿਆ ਦਿੱਤੀ ਕਿ ਪੋਸਟਮਾਰਟਮ ਕਰਾਓ। ਤੇ ਅੱਗੇ ਜਿਹੜਾ ਲਿਖਿਆ ਹੈ ਕਿ ਪਰਿਵਾਰਾਂ ਨੂੰ ਆਪਣੇ ਬੱਚਿਆਂ ਦੇ ਸ਼ਹੀਦੀ ਸਰੂਪ ਵੀ ਅੰਤਮ ਸੰਸਕਾਰ ਲਈ ਨਸੀਬ ਨਾ ਹੋਏ। ਇਹ ਦੇਖੋ ਜਿਹੜੇ ਬੋਡੀਜ਼ ਨੇ ਉਹ ਪੁਲਿਸ ਵਾਲਿਆਂ ਨੇ ਦੇਖਣਾ ਹੁੰਦਾ, ਨਾ ਤਾਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਕੋਈ ਆਰਡਰ ਲੈਣਾ ਹੁੰਦਾ ਕਿ ਕੀ ਕਰਨਾ, ਨਾ ਹੀ ਮੈਥੋਂ ਕੋਈ ਆਰਡਰ ਲਿਆ, ਨਾ ਹੀ ਕਿਤੇ ਇਹੋ ਜਿਹਾ ਆਰਡਰ ਹੈ, ਨਾ ਹੀ ਮੇਰੇ ਕੋਲ ਪ੍ਰਪੋਜ਼ਲ ਆਈ ਹੈ। ਉਹ ਪੁਲਿਸ ਨੇ ਕੀ ਕੀਤਾ ਉਹ ਪੁਲਿਸ ਜਾਣਦੀ ਹੈ। ਉਹਦੇ ਬਾਰੇ ਜੇ ਮੇਰੇ ਵੱਲੋਂ ਕੋਈ ਉੱਥੇ ਕੋਈ ਹੁਕਮ ਕੀਤਾ ਹੋਵੇ ਜਾਂ ਮੇਰੇ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੋਵੇ ਤਾਂ ਹੀ ਅਸੀਂ ਦੇਣਦਾਰ ਹਾਂ। ਅੱਗੇ ਲਿਖਿਆ ਗਿਆ ਹੈ ਕਿ ਪੰਜਾਬ ਸਰਕਾਰ ਨੂੰ ਇਹ ਰਿਪੋਰਟ 31 ਅਕਤੂਬਰ 1986 ਨੂੰ ਸੌਂਪ ਦਿੱਤੀ ਗਈ ਸੀ, ਪਰ ਸਰਕਾਰ ਨੇ ਇਹ ਰਿਪੋਰਟ ਦੱਬ ਲਈ। ਚਲੋ ਇਹ ਮੇਰਾ ਹੈ ਨਹੀਂਗਾ, ਪਰ ਮੈਂ ਇਹ ਦੱਸਣਾ ਚਾਹੁੰਦਾ ਇੱਥੇ ਕਿ ਇਹ ਰਿਪੋਰਟ ਇੱਕ ਪਬਲਿਕ ਡਾਕੂਮੈਂਟ ਹੈ, ਇਹ ਨੈਟ ਤੇ ਅਵੇਲੇਬਲ ਹੈ। Justice Gurnam Singh inquiry report type ਕਰਕੇ ਤੁਸੀਂ ਸਾਰੀ ਰਿਪੋਰਟ, ਮੈਂ ਤਾਂ ਆਪਣੇ ਰੈਲੇਵੈਂਟ ਪੇਜ ਕੱਢਿਆ, ਸਾਰੀ ਰਿਪੋਰਟ ਉੱਥੇ ਉਪਲਬਧ ਹੈ। ਇਸ ਕਰਕੇ ਇਹ ਰਿਪੋਰਟ ਜਿਹੜੀ ਹੈ ਪਬਲਿਕ ਡਾਕੂਮੈਂਟ ਹੈ ਔਰ ਨੈਟ ਤੇ ਜਿਹੜੀ ਹੈ ਇਹ ਰਿਪੋਰਟ ਉਹ ਅਵੇਲੇਬਲ ਹੈ।
ਬਾਕੀ ਜਿਹੜਾ ਲਿਖਿਆ ਕਿ ਦਰਬਾਰਾ ਸਿੰਘ ਗੁਰੂ ਦਾਗੀ ਅਫਸਰ ਨੂੰ ਕਾਰਜਕਾਰੀ ਸਲਾਹਕਾਰ ਬਣਾਇਆ ਗਿਆ। ਦੇਖੋ, ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦਾ ਕਿ ਨਾ ਤਾਂ ਮੈਂ ਗੋਲੀ ਚਲਾਉਣ ਵੇਲੇ ਘਟਨਾ ਸਥਾਨ ਤੇ ਹਾਜ਼ਰ ਸੀ, ਨਾ ਮੇਰੇ ਵੱਲੋਂ ਕੋਈ ਗੋਲੀ ਚਲਾਉਣਾ ਕਿਉਂਕਿ ਫੋਰਸ ਦਾ ਆਰਡਰ ਦਿੱਤਾ ਗਿਆ, ਫਿਰ ਮੈਂ ਦਾਗੀ ਕਿਸ ਤਰ੍ਹਾਂ ਹੋਇਆ? ਔਰ ਜਿਹੜਾ ਹੈ ਜਸਟਿਸ ਗੁਰਨਾਮ ਸਿੰਘ ਕਮਿਸ਼ਨ, ਉਹਨੇ ਆਪਣੀ ਰਿਪੋਰਟ ਸਰਕਾਰ ਨੂੰ ਸੌਂਪੀ। ਉਹ ਤੇ ਸਰਕਾਰ ਨੇ ਕੀ ਐਕਸ਼ਨ ਲਿਆ, ਕੀ ਲੈਣਾ, ਸੀਆਰਪੀ ਦਾ ਅਫਸਰ ਸੀ, ਉਹ ਤੇ ਸੈਂਟਰਲ ਗਵਰਨਮੈਂਟ ਨੇ ਐਕਸ਼ਨ ਲੈਣਾ ਹੁੰਦਾ। ਕਿੱਥੇ ਉਹ ਰਿਪੋਰਟ ਗਈ? ਉਹ ਤਾਂ ਸਾਨੂੰ ਤਾਂ ਕੋਈ ਰਿਪੋਰਟ ਦਿੱਤੀ ਨਹੀਂ। ਉਹ ਫਿਰ ਅੱਗੇ ਉਹ ਤੇ ਕੀ ਐਕਸ਼ਨ ਹੋਇਆ, ਉਹ ਵੱਖਰੀ ਗੱਲ ਹੈ। ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਇਹ ਜਿਹੜੀ ਮੰਦਭਾਗੀ ਘਟਨਾ ਸੀ, ਜਿਹੜੀਆਂ ਚਾਰ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਗਈਆਂ, ਬੜੇ ਅਫਸੋਸ ਦੀ ਗੱਲ ਹੈ। ਪਰ ਮੈਂ ਆਪਣਾ ਵਰਸ਼ਨ ਕਲੀਅਰ ਕਰਦਾ ਕਿ ਮੇਰਾ ਇਸ ਗੋਲੀਕਾਂਡ ਦੇ ਨਾਲ ਕੋਈ ਹੁਕਮ ਦੇਣ ਦਾ ਜਾਂ ਕੋਈ ਉੱਥੇ ਮੌਕੇ ਤੇ ਹੋਣ ਦਾ, ਗੋਲੀਕਾਂਡ ਜਿੱਥੇ ਹੋਇਆ ਉਹਦੇ ਨਾਲ ਮੇਰਾ ਕੋਈ ਤਾਲੁਕ ਨਹੀਂ ਸੀ। ਔਰ ਨਾ ਹੀ ਜਿਸ ਤਰ੍ਹਾਂ ਮੈਂ ਦੂਜੇ ਪੁਆਇੰਟ ਕਲੀਅਰ ਕੀਤੇ ਹੈ ਕਿ ਪੋਸਟਮਾਰਟਮ ਹੈ, ਜਿਵੇਂ ਪੋਸਟਮਾਰਟਮ ਜੇ ਨਾ ਕਰਾਉਂਦੇ ਫਿਰ ਦੋਸ਼ ਲੱਗਦਾ ਕਿ ਪੋਸਟਮਾਰਟਮ ਕਰਾਇਆ ਨਹੀਂ, ਫਿਰ ਹੁੰਦਾ ਕਿ ਖੁਰਦ-ਬੁਰਦ ਕਰਦੇ ਆ ਜਾਂ ਕਿਸ ਤਰ੍ਹਾਂ ਕਰਦੇ ਆ, ਪੋਸਟਮਾਰਟਮ ਕਰਾਇਆ। ਇਸ ਕਰਕੇ ਮੈਂ ਤੁਹਾਡੇ ਸਾਹਮਣੇ ਬੇਨਤੀ ਕਰਦਾ। ਇੱਕ ਇਹਨਾਂ ਨੇ ਲਿਖਿਆ ਕਿ ਦਰਬਾਰਾ ਸਿੰਘ ਗੁਰੂ ਵੀ ਜਿਹੜਾ ਹੈ ਸਮੇਧ ਸੈਣੀ ਤੇ ਇਜ਼ਹਾਰ ਆਲਮ ਵਾਲੀ ਕਤਾਰ ਚ ਆਉਂਦਾ। ਜੇ ਮੈਂ ਕੋਈ ਗੋਲੀ ਦਾ ਆਰਡਰ ਦਿੱਤਾ ਹੁੰਦਾ ਤਾਂ ਹੀ ਮੇਰੀ ਕੋਈ ਇਹ ਗੱਲ ਹੁੰਦੀ, ਨਾ ਕੋਈ ਗੋਲੀ ਦਾ ਆਰਡਰ ਹੈ। ਇਹ ਮੈਂ ਨਹੀਂ ਕਿਹਾ, ਜਸਟਿਸ ਗੁਰਨਾਮ ਸਿੰਘ ਕਮਿਸ਼ਨ ਦੀ ਰਿਪੋਰਟ ਤੁਸੀਂ ਤੁਹਾਡੇ ਚੋਂ ਕੋਈ ਵੀ ਨੈਟ ਤੇ ਡਾਊਨਲੋਡ ਕਰ ਸਕਦਾ, ਸਾਰੀ ਦੀ ਸਾਰੀ ਰਿਪੋਰਟ, ਫੁੱਲ ਰਿਪੋਰਟ ਜਿਹੜੀ ਹੈ ਉਹ ਦੇਖ ਸਕਦੇ ਹੋ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ। ਬਾਕੀ ਦੇਖੋ, ਅੱਜ ਕੱਲ ਕਾਫੀ ਤਾਕਤਾਂ ਨੇ, ਏਜੰਸੀਆਂ ਵੀ ਲੱਗੀਆਂ ਹੋਈਆਂ ਕਿ shiromani akali dal ਨੂੰ ਕਿਸ ਤਰ੍ਹਾਂ ਕਮਜ਼ੋਰ ਕੀਤਾ ਜਾਵੇ। ਦੇਖੋ, ਗੱਲ ਇਹ ਹੈ ਕਿ ਇਹ 1986 ਦੀ ਗੱਲ ਹੈ। ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਉਦੋਂ ਇਹ ਗੱਲ ਸਾਹਮਣੇ ਆਉਂਦੀ ਹੈ। ਹੁਣ ਪਹਿਲਾਂ ਨਹੀਂ ਆਈ, ਮੈਨੂੰ ਸਲਾਹਕਾਰ ਲਾਤਾ, ਤਾਂ ਇਹ ਪਤਾ ਨਹੀਂ ਕਿਉਂ ਇਹ ਗੱਲ ਹੁਣ ਸਾਹਮਣੇ ਆਈ ਹੈ, ਕਿਉਂ ਆਈ ਹੈ। ਔਰ ਫਿਰ ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਜਾਂ ਤਾਂ ਸੱਚਾਈ ਹੋਵੇ, ਚਲੋ ਮੈਂ ਵੀ ਆਪਣਾ ਜਿਹੜਾ ਹੈ ਉਹ ਕਹਿ ਦਿਆਂ ਵੀ ਭਾਈ ਮੈਂ ਮਾਫੀ ਮੰਗਦਾ ਇਸ ਗੱਲ ਦੀ। ਮੈਂ ਆਪ ਨਹੀਂ ਕਹਿੰਦਾ, ਜਸਟਿਸ ਗੁਰਨਾਮ ਸਿੰਘ ਕਮਿਸ਼ਨ ਕਹਿੰਦਾ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜੋ ਤਾਕਤਾਂ ਲੱਗੀਆਂ ਹੋਈਆਂ ਨੇ shiromani akali dal ਨੂੰ ਕਮਜ਼ੋਰ ਕਰਨ ਲਈ, ਇਹ ਵੀ ਉਸੇ ਦਾ ਇੱਕ ਹਿੱਸਾ ਹੈ ਜਿਹੜਾ ਪਤਾ ਨਹੀਂ ਕਿਉਂ ਕਰਾਈ ਹੈ, ਕਿਉਂ ਕੀਤੀ ਹੈ। ਔਰ ਜਦੋਂ ਕੋਈ ਮੇਰਾ ਉਹਦੇ ਚ ਰੋਲ ਹੀ ਹੈ ਨਹੀਂ, ਪਤਾ ਨਹੀਂ ਕਿਉਂ ਇਸ ਗੱਲ ਨੂੰ ਇਸ ਮੌਕੇ ਤੇ ਜਿਹੜਾ ਹੈ ਇਹ ਲਿਆਂਦਾ ਗਿਆ।